Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਅ, ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ Trudeau ਨੇ ਅੱਜ ਕਿਹਾ ਕਿ ਸਰਕਾਰ ਜਿਹੜੇ ਅ, ਘੱਟ ਤਨਖਾਹ ਵਾਲੇ ਟੈਂਪਰੇਰੀ ਫੋਰਨ ਵਰਕਰਸ ਨੇ, ਉਹਨਾਂ ਸੰਬੰਧੀ ਨਿਯਮ ਸਖਤ ਕਰੂਗੀ ਤੇ EMPLOYER ਨੂੰ ਇਹ ਕਹੂਗੀ ਜਾਂ ਉਹਨੂੰ ਇੱਧਰਲੇ ਪਾਸੇ ਭੇਜੂਗੀ ਕਿ ਉਹ ਵੱਧ ਤੋਂ ਵੱਧ ਕੈਨੇਡਾ ਦੇ ਅ, ਜਿਹੜੇ ਵਰਕਰਸ ਨੇ ਉਹਨਾਂ ਨੂੰ ਆਪਣੀਆਂ ਨੌਕਰੀਆਂ ਤੇ ਰੱਖੇ, ਬਾਹਰੋਂ ਬੰਦੇ ਨਾ ਸੱਦੇ। ਫੈਡਰਲ ਸਰਕਾਰ ਨੇ ਅੱਜ ਇਹ ਅਨਾਉਂਸਮੈਂਟ ਕੀਤੀ ਆ ਕਿ ਕੋਈ ਵੀ ਇੱਦਾਂ ਦੀ ਐਪਲੀਕੇਸ਼ਨ ਜਿਹੜੀ low wage temporary foreign workers ਦੀ ਆਊਗੀ ਕੁਝ ਸਰਟਨ ਏਰੀਆਜ਼ ਦੇ ਵਿੱਚ ਤੇ ਜਿੱਥੇ ਅਨਐਮਪਲੋਇਮੈਂਟ ਰੇਟ ਛੇ ਪਰਸੈਂਟ ਜਾਂ ਇਹ ਤੋਂ ਜ਼ਿਆਦਾ ਆ, ਉਹਨੂੰ ਅਸੀਂ ਰਿਫਿਊਜ਼ ਕਰ ਦਾਂਗੇ, ਉਹਨੂੰ ਅਸੀਂ ਲਵਾਂਗੇ ਨਹੀਂ। ਫੈਡਰਲ ਸਰਕਾਰ ਨੇ ਫੈਸਲਾ ਇਹ ਕੀਤਾ ਕਿ ਕੋਈ ਵੀ ਐਪਲੀਕੇਸ਼ਨ ਜਿਹੜੀ low wage temporary foreign worker ਦੇ ਲਈ ਉਸ ਰੀਜਨ ਦੇ ਵਿੱਚ ਆਉਂਦੀ ਆ ਜਿੱਥੇ ਅਨਐਮਪਲੋਇਮੈਂਟ ਰੇਟ ਛੇ ਪਰਸੈਂਟ ਤੋਂ ਜ਼ਿਆਦਾ ਆ, ਉੱਥੇ ਅਸੀਂ ਬਾਹਰਲਾ ਬੰਦਾ ਨਹੀਂ ਸੱਦਾਂਗੇ। ਅ, ਜਿਹੜਾ ਦੂਜੀ ਭਾਸ਼ਾ ਦੇ ਵਿੱਚ ਐਲ ਐਮ I A ਦਾ ਆਪਾਂ ਨੂੰ ਮਾਮਲਾ ਪਤਾ ਆ ਕਿ ਜਦੋਂ ਕੈਨੇਡਾ ਦੇ ਵਿੱਚ ਕਿਸੇ ਬੰਦੇ ਨੂੰ ਵਰਕਰ ਨਹੀਂ ਲੱਭਦਾ, ਉਹ ਆਪਣੀ ਐਡ ਪਾਉਂਦਾ, ਉਹ ਐਡ ਕਰਦਾ ਕਿ ਮੈਨੂੰ ਆਹ ਵਰਕਰ ਚਾਹੀਦਾ। ਅ, ਜੇ ਉਹਨੂੰ ਇੰਨੇ ਟਾਈਮ ਦੇ ਵਿੱਚ ਨਹੀਂ ਮਿਲਦਾ ਤਾਂ ਫਿਰ ਉਹ ਸਰਕਾਰ ਨੂੰ ਕਹਿੰਦਾ, ਜੀ ਦੇਖੋ, ਕੈਨੇਡਾ ਦੇ ਵਿੱਚ ਹੈ ਨਹੀਂ ਗਾ ਬੰਦਾ ਤੇ ਮੈਨੂੰ ਬਾਹਰੋਂ ਬੁਲਾਉਣ ਦੀ ਆਗਿਆ ਦਿੱਤੀ ਜਾਵੇ ਜਾਂ ਇੱਥੇ ਵਾਲੇ ਨੂੰ ਮੈਂ ਬੰਦੇ ਨੂੰ ਕੁਛ ਹੋਰ ਕਰ ਲਾਂ। ਉਹ ਫਿਰ ਜਾਂ ਤਾਂ ਇੱਥੇ ਵਰਕ ਪਰਮਿਟ ਵਾਲੇ ਨੂੰ ਜਿਹੜੇ, ਸੌਰੀ, ਵਿਜ਼ਿਟਰ ਵੀਜ਼ੇ ਨੂੰ ਜਾਂ ਦੂਜੇ ਨੂੰ ਫਿਰ ਉਹ ਇੱਥੇ ਹਾਇਰ ਕਰ ਲੈਂਦਾ ਤੇ ਕਈ ਵਾਰੀ ਉਹ ਘੱਟ ਤਨਖਾਹ ਦੇ ਉੱਤੇ ਹੁੰਦੇ ਆ, ਲੋ ਵੇਜਸ ਦੇ ਉੱਤੇ ਹੁੰਦੇ ਆ। ਸਰਕਾਰ ਇਹ ਕਹਿੰਦੀ ਆ ਜਾਂ ਸਿਸਟਮ ਇਹ ਕਹਿ ਰਿਹਾ ਕਿ ਕੈਨੇਡਾ ਦੇ ਵਿੱਚ ਤੇ ਜਿੱਥੇ ਕਿਸੇ ਖਾਸ ਖੇਤਰ ਦੇ ਵਿੱਚ ਛੇ ਪਰਸੈਂਟ ਤੋਂ ਵੱਧ ਬੇਰੁਜ਼ਗਾਰੀ ਹੈ, ਤੁਸੀਂ ਕਹਿੰਦੇ ਸਾਡੇ ਕੋਲ ਬੰਦੇ ਹੈ ਨਹੀਂ, ਅਸੀਂ ਉੱਥੇ ਰ- ਤੁਹਾਨੂੰ ਬਾਹਰੋਂ ਬੰਦਾ ਸੱਦਣ ਹੀ ਨਹੀਂ ਦੇਣਾ, ਇੱਥੇ ਵਾਲੇ ਨੂੰ ਨੌਕਰੀ ਦਿਓ। ਹੁਣ ਇਹ ਇੱਕ ਬਹੁਤ ਲੰਬੇ ਜਿਹੜੇ ਸਿਸਟਮ ਦਾ ਹਿੱਸਾ ਹੈ ਅਸਲ ਦੇ ਵਿੱਚ, ਅ, ਕਿਉਂਕਿ ਇਮੀਗ੍ਰੇਸ਼ਨ ਦੇ ਉੱਤੇ ਲਿਬਰਲ ਸਰਕਾਰ ਦੀ ਆਲੋਚਨਾ ਬੜੀ ਹੋਈ ਆ। ਲੋਕਾਂ ਨੇ ਬੜਾ ਕਿਹਾ ਵੀ ਸਾਰੇ ਬਾਹਰਲੇ ਕੰਮ ਕਰੀ ਜਾਂਦੇ ਆ, ਇੱਥੋਂ ਲੋਕਲ ਜਿਹੜੇ ਲੋਕ ਨੇ ਵੀ ਅਸੀਂ ਇੱਥੇ ਕੈਨੇਡਾ ਵਾਲਿਆਂ ਨੂੰ ਕੰਮ ਨਹੀਂ ਮਿਲਦਾ ਜਾਂ ਇਮੀਗ੍ਰੇਸ਼ਨ ਨੇ ਸਾਰਾ ਕੁਝ ਹਿਲਾ ਕੇ ਰੱਖ ਦਿੱਤਾ। ਹੁਣ ਉਹਦਾ ਕਹਿ ਲਓ ਕਿ ਉਸ ਚੀਜ਼ ਨੂੰ ਹੈਂਡਲ ਕਰਨ ਦੇ ਲਈ ਸਰਕਾਰ ਇਹ ਸਟੈਪ ਚੁੱਕ ਰਹੀ ਹੈ। ਪਿਛਲੇ ਸਾਲ ਅ, ਪਿੱਛੇ ਜਿਹੇ ਅਨਾਉਂਸਮੈਂਟ ਇਹ ਵੀ ਆਈ ਸੀ ਇਸੇ ਸਾਲ ਦੇ ਵਿੱਚ ਕਿ ਇਹਨਾਂ ਨੇ ਹੁਣ ਕੈਪ, ਪਿਛਲੇ ਸਾਲ ਇਹਨਾਂ ਨੇ ਸਟੂਡੈਂਟਸ ਨੂੰ ਕੈਪ ਕੀਤਾ ਸੀ ਕਿ ਜਿਹੜੇ ਇੱਥੇ ਤੱਕ ਅਸੀਂ ਰੋਕ ਦਾਂਗੇ, ਜਾਂ ਜਿਹੜੇ ਅੰਡਰ ਗ੍ਰੈਜੂਏਟ ਸਟੂਡੈਂਟਸ ਆਉਂਦੇ ਆ ਉਹਨਾਂ ਦੇ ਸਪਾਊਸ ਨੂੰ ਵੀ, ਮੁੰਡਾ ਜਾਂ ਕੁੜੀ ਉਹਦਾ ਜਿਹੜਾ ਵਿਆਹ ਹੋ ਜਾਂਦਾ ਉੱਥੇ, ਉਹਨੂੰ ਆਉਣਾ ਬੰਦ ਕੀਤਾ ਸੀ। ਇੱਦਾਂ ਕਰ ਕਰਕੇ ਹੌਲੀ ਹੌਲੀ ਇਹ ਇਮੀਗ੍ਰੇਸ਼ਨ ਦੇ ਉੱਤੇ ਸਾਰੀ ਦੇ ਉੱਤੇ ਸਖਤੀ ਕਰ ਰਹੇ ਆ। ਜਿਹੜੇ EMPLOYERS ਨੇ ਉਹਨਾਂ ਨੂੰ ਇਹ ਕਿਹਾ ਗਿਆ ਕਿ ਜਿੰਨਾ ਤੁਹਾਡੇ ਕੋਲੇ ਬੰਦੇ ਕੰਮ ਕਰਦੇ ਆ, ਉੱਥੇ ਤੁਸੀਂ ਇੱਕ ਬੰਦਾ ਉਹਦੇ ਹਿਸਾਬ ਦੇ ਨਾਲ ਦਸ ਪਰਸੈਂਟ ਜਿਹੜੇ ਟੈਂਪਰੇਰੀ ਫੋਰਨ ਵਰਕਰ ਆ ਉਹ ਕਰ ਸਕਦੇ ਆ। ਵੀਹ ਪਰਸੈਂਟ ਤੋਂ ਉਹਨਾਂ ਨੇ ਦਸ ਪਰਸੈਂਟ ਦੇ ਉੱਤੇ ਲੈ ਆਂਦਾ। ਪਹਿਲਾਂ ਇਹ ਸੀ ਕਿ ਜੇ ਤੁਹਾਡੇ ਕੋਲ ਸੌ ਬੰਦਾ ਕੰਮ ਕਰਦਾ ਤੁਸੀਂ ਵੀਹ ਬੰਦੇ ਬਾਹਰੋਂ ਲੈ ਆਓ। ਉਹਦੀ ਇੱਕ ਲਿਮਿਟ ਸੀਗੀ, ਉਹਦੇ ਤੋਂ ਵੱਧ ਨਹੀਂ ਸਕਦੇ ਸੀ ਤੁਸੀਂ, ਵੀਹ ਤੋਂ ਨਹੀਂ ਵਧਾ ਸਕਦੇ। ਵੀ ਜੇ ਦਸ ਬੰਦੇ ਤੁਹਾਡੇ ਕਿਸੇ ਕੰਮ 'ਚ ਕੰਮ ਕਰਦੇ, ਦੋ ਬੰਦੇ ਤੁਸੀਂ ਬਾਹਰੋਂ ਸੱਦ ਸਕਦੇ ਜਾਂ ਐਲ ਐਮ I ਦੇ ਸਕਦੇ ਆ ਜਾਂ ਉਹਨੂੰ ਹਾਇਰ ਕਰ ਸਕਦੇ ਹੋ ਦੂਜੇ ਸ਼ਬਦਾਂ ਦੇ ਵਿੱਚ। ਹੁਣ ਇਹਨਾਂ ਨੇ ਕਿਹਾ ਵੀ ਉਹਨੂੰ ਵੀਹ ਤੋਂ ਘਟਾ ਕੇ ਦਸ ਕਰ ਦੇਣਾ, ਵੀ ਤੁਸੀਂ ਦਸ ਪਰਸੈਂਟ ਤੁਹਾਡੀ ਵਰਕ ਫੋਰਸ ਦਾ ਇਹ ਟੈਂਪਰੇਰੀ ਫੋਰਨ ਵਰਕਰ ਹੋ ਸਕਦੇ ਆ, ਵੀਹ ਪਰਸੈਂਟ ਨਹੀਂ। ਉਧਰਲੇ ਪਾਸੇ ਬਹੁਤ ਵੱਡਾ ਘਟਾ ਦਿੱਤਾ। ਜਿੱਥੇ ਇੱਕ ਪਾਸੇ ਬਾਹਰਲੇ ਲੋਕਾਂ ਦਾ ਇੱਥੇ ਆ ਕੇ ਕੰਮ ਕਰਨ ਦਾ ਮਾਮਲਾ ਸੀ, ਉੱਥੇ ਹੀ ਇਹਦੇ ਨਾਲ ਹੀ ਜਿਹੜਾ ਵੱਡਾ ਮਾਮਲਾ ਸੀ ਉਹ ਇਹ ਸੀ ਕਿ ਗਲਤ ਤਰੀਕੇ ਦੇ ਨਾਲ ਜਿਹੜੇ ਐਲ ਐਮ ਆਈ ਏ ਆ ਉਹ ਵੇਚੇ ਜਾ ਰਹੇ ਸੀ ਜਾਂ ਉਹ ਉਹਨਾਂ ਦੇ ਸੰਬੰਧੀ ਲੋਕਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਸੀ। ਜਿਹੜੇ ਵਰਕਰ ਨੂੰ ਹਾਇਰ ਕੀਤਾ ਜਾ ਰਿਹਾ ਲੋ ਵੇਜ ਸਟਰੀਮ ਦੇ ਵਿੱਚ, ਉਹ ਹੁਣ ਇੱਕ ਸਾਲ ਲਈ ਕੰਮ ਕਰ ਸਕਦਾ, ਪਹਿਲਾਂ ਦੋ ਸਾਲ ਲਈ ਸੀ। ਕੈਨੇਡਾ ਦੇ ਵਿੱਚ ਜਿਹੜੇ ਬੰਦੇ ਨੇ ਇੱਥੇ ਆ ਕੇ ਕੰਮ ਕਰਨਾ, ਜੇ ਉਹਦੇ ਕੋਲੇ ਵਰਕ ਪਰਮਿਟ ਆ, ਉਹ ਪਹਿਲਾਂ ਦੋ ਸਾਲ ਦਾ ਦਿੱਤਾ ਜਾਂਦਾ ਸੀ ਲੋ ਵੇਜ ਸਟਰੀਮ ਦੇ ਵਿੱਚ। ਉਹਨੂੰ ਹੁਣ ਇਹਨਾਂ ਨੇ ਕਿਹਾ ਕਿ ਤੁਸੀਂ ਘਟਾ ਕੇ ਇੱਕ ਸਾਲ ਕਰ ਦਿਓ। ਦੂਜਾ, ਇਹ ਜਿਹੜੀਆਂ ਚੇਂਜਸ ਨੇ ਸਤੰਬਰ ਛੱਬੀ ਤੋਂ ਲਾਗੂ ਕੀਤੀਆਂ ਜਾਣਗੀਆਂ, ਕੁਝ ਐਕਸੈਪਸ਼ਨਸ ਵੀ ਹੈਗੀਆਂ ਆ। ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਜਿਹੜਾ ਆ, ਉਹਨੂੰ ਇਹਨਾਂ ਨੇ ਮੁੜ ਕੇ ਦੁਬਾਰਾ ਪ੍ਰੀ ਪੈਂਡੈਮਿਕ ਦੇ ਨੇੜੇ ਤੇੜੇ ਲੈ ਆਉਣਾ ਜਾਂ ਜਿੰਨੇ ਉਦੋਂ ਸੀਗੀ। ਜਸਟਿਨ Trudeau ਦੀ ਸਰਕਾਰ ਨੇ ਕਿਹਾ ਕਿ ਅਸੀਂ ਢਿੱਲ ਦਿੱਤੀ ਸੀ ਤਾਂ ਕਿ ਜਿਹੜੇ ਬਿਜ਼ਨਸ ਇਸ ਵੇਲੇ ਲੇਬਰ ਸ਼ਾਰਟੇਜ ਦਾ ਸਾਹਮਣਾ ਕਰ ਰਹੇ ਆ, ਉਹ ਰਿਕਵਰ ਹੋ ਸਕਣ ਉਹਦੇ ਵਿੱਚੋਂ, ਤੇ ਉਹ ਪੈਂਡੈਮਿਕ ਦੇ ਵਿੱਚੋਂ ਰਿਕਵਰ ਹੋ ਗਿਆ ਤੇ ਹੁਣ ਦੇਸ਼ ਜਿਹੜੀ ਇੱਕ ਵੱਖਰੀ ਇਕਨੋਮੀ ਦੀ ਸਿਚੁਏਸ਼ਨ ਦੇ ਵਿੱਚ ਆ, ਇਸ ਕਰਕੇ ਨਵੇਂ ਨਿਯਮ ਲਾਗੂ ਕੀਤੇ ਗਏ ਆ। ਸੋ ਇਹ ਇੱਕ ਵੱਡਾ ਫੈਸਲਾ ਹੈ ਅੱਜ, ਜਿਹਨੇ ਇਮੀਗ੍ਰੇਸ਼ਨ ਦੇ ਉੱਤੇ ਬਹੁਤ ਵੱਡਾ ਅਸਰ ਪਾਉਣਾ ਆ। ਇੱਥੇ ਵਰਣਨਯੋਗ ਇਹ ਵੀ ਆ ਕਿ ਥੋੜਾ ਚਿਰ ਪਹਿਲਾਂ, ਕੁਝ ਦਿਨ ਪਹਿਲਾਂ ਯੂ ਐਨ ਦੀ ਇੱਕ ਰਿਪੋਰਟ ਆਈ ਸੀ ਕੈਨੇਡਾ ਦੇ ਬਾਰੇ। ਉਹਨਾਂ ਨੇ ਇਹ ਕਿਹਾ ਸੀ ਕਿ ਕੈਨੇਡਾ ਇਸ ਵੇਲੇ ਜਿਹੜੀ ਆਧੁਨਿਕ ਰੂਪ ਆ ਗੁਲਾਮੀ ਦਾ, ਉਹ ਦੇਖਣਾ ਹੋਵੇ ਤੇ ਕੈਨੇਡਾ ਦੇ ਟੈਂਪਰੇਰੀ ਇਮੀਗ੍ਰੇ ਮਾਈਗ੍ਰੇਸ਼ਨ ਸਿਸਟਮ ਦੇ ਵਿੱਚ ਦੇਖਿਆ ਜਾ ਸਕਦਾ ਕਿ ਜਿਹੜੇ ਮਾਈਗ੍ਰੈਂਟ ਵਰਕਰਸ ਨੇ ਉਹ ਇੱਥੇ ਆਉਂਦੇ ਨੇ, ਇੱਥੇ ਆ ਕੇ ਉਹਨਾਂ ਨੂੰ ਲਗਭਗ ਗੁਲਾਮਾਂ ਵਰਗੀ ਜ਼ਿੰਦਗੀ ਜਿਊਣੀ ਪੈਂਦੀ ਆ। ਪਾਵਰ ਇੰਬੈਲੈਂਸ ਆ, ਕਿਉਂਕਿ ਵਰਕਰ ਇਸ ਕਰਕੇ ਉਹ ਸੰਕਟ ਦੇ ਵਿੱਚ ਨੇ ਕਿ ਉਹ ਕਹਿ ਨਹੀਂ ਸਕਦੇ ਕੁਛ, ਜੇ ਕਹਿਣਗੇ ਤਾਂ ਉਹਨਾਂ ਨੂੰ ਨੌਕਰੀ ਤੋਂ ਕੱਢ ਦੇਣਗੇ। ਨੌਕਰੀ ਤੋਂ ਕੱਢਣ ਦਾ ਮਤਲਬ ਆ ਕਿ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਜਾਊਗਾ ਜਿੱਥੋਂ ਉਹ ਆਏ ਆ, ਜਿਹੜਾ ਕਿ ਉਹ ਹੋਣਾ ਨਹੀਂ ਚਾਹੁੰਦੇ। ਇਸ ਕਰਕੇ ਉਹ ਬੋਲਦੇ ਨਹੀਂ। ਤੇ ਇਹ ਰਿਪੋਰਟ ਦੇ ਵਿੱਚ ਸਾਫ਼ ਤੌਰ ਦੇ ਉੱਤੇ ਕਿਹਾ ਗਿਆ ਸੀ ਕਿ ਜਿਹੜੇ ਟੈਂਪਰੇਰੀ ਵਰਕਰ ਨੇ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਇਕੱਲੇ ਟੈਂਪਰੇਰੀ ਵਰਕਰ ਨਹੀਂ ਕਿ ਇੰਟਰਨੈਸ਼ਨਲ ਸਟੂਡੈਂਟਸ ਵੀ ਇਹਦੇ ਵਿੱਚ ਰੱਖੇ ਸੀ, ਅਨਡਾਕੂਮੈਂਟਡ ਵਰਕਰ ਜਾਂ ਕੋਈ ਵੀ ਕਿਸੇ ਟੈਂਪਰੇਰੀ ਪ੍ਰੋਗਰਾਮ ਦੇ ਵਿੱਚ ਆਉਂਦੇ ਆ, ਯੂ ਐਨ ਨੇ ਕਿਹਾ ਸੀ, ਇਹਨਾਂ ਨੇ ਰੈਕਮੈਂਡ ਕੀਤਾ ਸੀ ਕਿ ਇਹਨਾਂ ਸਾਰਿਆਂ ਨੂੰ ਪਰਮਾਨੈਂਟ ਰੈਜ਼ੀਡੈਂਟ ਰੈਜ਼ੀਡੈਂਟਸ ਦਾ ਸਟੇਟਸ ਦੇ ਦਿਓ ਤੇ ਤਾਂ ਕਿ ਇਹਨਾਂ ਨੂੰ ਐਕਸਪਲੋਇਟੇਸ਼ਨ ਤੋਂ ਬਚਾਇਆ ਜਾ ਸਕੇ। ਹੁਣ ਸਾਰਿਆਂ ਨੂੰ ਪੱਕੇ ਤਾਂ ਨਹੀਂ ਕੀਤਾ ਜਾ ਸਕਦਾ। ਪੱਕੇ ਕਰਨ ਦੀ ਤੇ ਸਰਕਾਰ ਦਾ ਇੱਕ ਕੋਟਾ ਹੁੰਦਾ ਕਿ ਅਸੀਂ ਚਾਰ ਲੱਖ ਪਚਾਸੀ ਹਜ਼ਾਰ ਜਾਂ ਪੰਜ ਲੱਖ ਜਾਂ ਇਹਦੇ ਨੇੜੇ ਤੇੜੇ ਕਿੰਨੇ ਪੱਕੇ ਕਰਨੇ ਆ, ਤਿੰਨ ਸਾਲ ਜੀ ਪਹਿਲਾਂ ਪਲਾਨ ਦੇ ਦਿੱਤੀ ਜਾਂਦੀ ਆ। ਪਰ ਹੁਣ ਇਹ ਇਹਨਾਂ ਨੇ ਜ਼ਰੂਰ ਕਰ ਦਿੱਤਾ ਕਿ ਇਸ ਮਾਮਲੇ ਦੇ ਵਿੱਚ ਕਿ ਸਖਤੀ ਕਰਕੇ ਉਹਨਾਂ ਨੂੰ ਘਟਾ ਦਿੱਤਾ ਜਾਵੇ। ਇੱਕ ਤੇ ਐਕਸਪਲੋਇਟੇਸ਼ਨ ਘਟੂਗੀ, ਦੂਜਾ ਲੋਕਲ ਬੰਦਿਆਂ ਨੂੰ ਕੰਮ ਜ਼ਿਆਦਾ ਮਿਲੇਗਾ। ਅਗਲੀ ਗੱਲਬਾਤ ਦੋਸਤੋ, ਇੱਕ ਘਟਨਾ ਵਾਪਰੀ ਹੈ ਕੱਲ੍ਹ, ਕਈ ਅਖਬਾਰਾਂ ਦੇ ਵਿੱਚ, ਕਈ ਸੋਸ਼ਲ ਮੀਡੀਆ ਦੇ ਉੱਤੇ ਇਹ ਖਬਰ ਸਾਹਮਣੇ ਆਈ ਹੈ। ਇੱਕ ਵਿਅਕਤੀ ਨੂੰ ਕੈਮਰੇ ਦੇ ਉੱਤੇ ਦੇਖਿਆ ਗਿਆ ਕਿ ਉਹ ਈ ਸਕੂਟਰ ਜਿਹੜਾ ਚਲਾ ਰਿਹਾ ਆ ਟਰਾਂਸ ਕੈਨੇਡਾ ਹਾਈਵੇ ਦੇ ਉੱਤੇ ਬਰਨਬੀ ਦੇ ਵਿੱਚ, ਬੀ ਸੀ ਦੇ ਵਿੱਚ। ਆਹ ਉਹ ਵੀਡੀਓ ਆਈ ਤੇ ਉਹ ਕਾਫੀ ਜਿਹੜੀ ਵਾਇਰਲ ਹੋਈ, ਲੋਕਾਂ ਨੇ ਦੇਖੀ, ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਘਟਨਾ ਆ। ਈ ਸਕੂਟਰ ਜਿਹੜਾ ਉਹ ਇੱਕ ਛੋਟੇ ਜਿਹੇ ਉਹਦੇ ਉੱਤੇ ਆ ਜਿਹੜੇ ਤੁਸੀਂ ਦੇਖ ਰਹੇ ਹੋ ਤਸਵੀਰ ਦੇ ਵਿੱਚ, ਇੱਥੇ ਖੜ੍ਹ ਕੇ ਬਹੁਤ ਸਾਰੇ ਲੋਕ ਚਲਾਉਂਦੇ ਆ। ਇਹ ਹੁਣ ਕੁਛ ਥਾਵਾਂ 'ਤੇ ਤਾਂ ਚਲਾਏ ਜਾ ਸਕਦੇ ਆ ਜਿੱਥੇ ਸਾਈਡ ਵਾਕ ਆ ਜਾਂ ਬਾਈਕ ਲੇਨ ਆ ਜਾਂ ਉੱਥੇ ਕਿਤੇ। ਹਾਈਵੇ ਦੇ ਉੱਤੇ ਇਹਨੂੰ ਨਹੀਂ ਲਿਜਾਇਆ ਜਾ ਸਕਦਾ ਤੇ ਲਿਜਾਣਾ ਚਾਹੀਦਾ ਵੀ ਨਹੀਂ ਹੈ, ਹੈ ਵੀ ਗੈਰ ਕਾਨੂੰਨੀ। ਪਰ ਵੀਡੀਓ ਵਾਇਰਲ ਹੋਈ ਹੈ ਜਿਹਦੇ ਵਿੱਚ ਇੱਕ ਵਿਅਕਤੀ ਬਰਨਬੀ ਦੇ ਵਿੱਚ ਹਾਈਵੇ ਦੇ ਉੱਤੇ ਇਸ ਈ ਸਕੂਟਰ ਦੇ ਉੱਤੇ ਮਤਲਬ ਪੂਰੀ ਸਪੀਡ ਦੇ ਉੱਤੇ ਜਾ ਰਿਹਾ ਹੈ ਤੇ ਉਹ ਪਿਛਲੇ ਹਫਤੇ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਵੀਡੀਓ ਵਾਇਰਲ ਹੋਈ ਹੈ। ਬੀ ਸੀ ਹਾਈਵੇ ਪੈਟਰੋਲ ਨੇ ਇੱਕ ਚੀਜ਼ ਦੇਖੀ ਆ ਕਿ ਕੋਈ ਵੀ ਵਹੀਕਲ ਜਿਹੜਾ ਮਤਲਬ ਸੱਠ ਕਿਲੋਮੀਟਰ ਤੋਂ ਉੱਤੇ ਨਹੀਂ ਜਾ ਸਕਦਾ, ਉਹਨੂੰ ਇਹ ਹਾਈਵੇ ਵਨ ਦੇ ਉੱਤੇ ਉਹਨੂੰ ਨਹੀਂ ਜਾਣ ਦਿੰਦੇ, ਅਵੋਇਡ ਕਰਦੇ ਆ ਵੀ ਇਹ ਕੋਈ ਵੀ ਵਹੀਕਲ ਜਿਹੜਾ ਸੱਠ ਤੋਂ ਉੱਤੇ ਨਹੀਂ ਜਾ ਸਕਦਾ, ਕਿਉਂਕਿ ਉੱਥੇ ਸਲੋ ਸਪੀਡ ਕਰ ਦੂਗਾ ਤੇ ਸਾਰਿਆਂ ਨੂੰ ਕਰ ਦੂਗਾ। ਦੂਜਾ, ਇਸ ਤਰੀਕੇ ਦੇ ਨਾਲ ਜਾਣਾ ਰਿਸਕੀ ਕਿੰਨਾ ਹੈ। ਸਕੂਟਰ ਹਾਈਵੇ ਦੇ ਉੱਤੇ ਚਲਾਉਣਾ, ਜਿਹੜਾ ਈ ਸਕੂਟਰ ਆਹ ਇਹ ਇਹਨੂੰ ਚਲਾਉਣਾ ਇਲੀਗਲ ਆ, ਇਹ ਬਹੁਤ ਖਤਰਨਾਕ ਆ ਇਹਨੂੰ, ਕਿਉਂਕਿ ਉਹਨਾਂ ਨੇ ਕਿਹਾ ਆ ਕਿ ਜਿਹੜੇ ਵਹੀਕਲ ਇਹਨੂੰ ਪਾਸ ਕਰਕੇ ਜਾ ਰਹੇ ਆ ਬਹੁਤ ਸਪੀਡ ਦੇ ਉੱਤੇ ਹੁੰਦੇ ਆ, ਸੋ ਉਹਨਾਂ ਨੂੰ ਕਈ ਜਿਹੜਾ ਕੁਛ ਦੇਖਣਾ ਪੈਂਦਾ ਆ, ਕੋਈ ਚੀਜ਼ ਉੱਥੇ ਵਾਪਰ ਸਕਦੀ ਆ ਤੇ ਇਸ ਕਰਕੇ ਇਹ ਉੱਥੇ ਨਹੀਂ ਜਾਣੇ ਚਾਹੀਦੇ। ਈ ਸਕੂਟਰ ਨਾਲ ਆਪਣੇ ਆਪ ਦੇ ਵਿੱਚ ਬਹੁਤ ਰੌਲੇ ਗੋਲੇ ਵਾਲੀ ਗੱਲ ਰਹੀ ਹੈ ਪਿਛਲੇ ਲੰਬੇ ਸਮੇਂ ਤੋਂ। ਈ ਸਕੂਟਰ ਨੂੰ ਹਜੇ ਬੀ ਸੀ ਦੇ ਵਿੱਚ ਜਾਣੀ ਖੁੱਲ੍ਹੀ ਛੋਟ ਨਹੀਂ ਦਿੱਤੀ ਗਈ ਵੀ ਤੁਸੀਂ ਹਰ ਥਾਂ ਦੇ ਉੱਤੇ ਈ ਸਕੂਟਰ ਚਲਾ ਸਕਦੇ ਆ। ਇਹਨੂੰ ਮਤਲਬ ਜਿਹਨੂੰ ਪ੍ਰੋਵਿੰਸ ਵਾਈਡ ਜਿਹੜੀ ਯੂਜ਼ ਇਹਦਾ ਨਹੀਂ ਕਿਹਾ ਗਿਆ। ਪ੍ਰੋਵਿੰਸ ਜਿਹੜਾ ਆ ਉਹ ਉਹਨੇ ਇੱਕ ਪਾਇਲਟ ਪ੍ਰੋਜੈਕਟ ਸ਼ੁਰੂ ਕੀਤਾ ਸੀ ਇਲੈਕਟ੍ਰਿਕ ਕਿੱਕ ਸਕੂਟਰ ਦੇ ਬਾਰੇ ਵੀਹ ਸੌ ਇੱਕੀ ਦੇ ਵਿੱਚ, ਔਰ ਇਹ ਸ਼ੁਰੂ ਕੀਤਾ ਸੀ ਵੀ ਅਸੀਂ ਟੈਸਟ ਕਰਾਂਗੇ, ਟੈਸਟ ਕਰਨ ਤੋਂ ਬਾਅਦ ਦੱਸਾਂਗੇ ਵੀ ਇਹ ਸੜਕ ਦੇ ਉੱਤੇ ਚੱਲ ਸਕਦੇ ਆ ਜਾਂ ਨਹੀਂ ਚੱਲ ਸਕਦੇ, ਇਹਨਾਂ ਨੂੰ ਚੱਲਣ ਦੇਣਾ ਜਾਂ ਨਹੀਂ ਚੱਲਣ ਦੇਣਾ। ਇਹਦਾ ਦੂਜਾ ਫੇਜ਼ ਇਸ ਪਾਇਲਟ ਪ੍ਰੋਜੈਕਟ ਦਾ ਜਿਹੜਾ ਸੇਫਟੀ ਰਿਵਿਊ ਸੀਗਾ ਉਹ ਇਸ ਸਾਲ ਦੇ ਸ਼ੁਰੂ ਦੇ ਵਿੱਚ ਸ਼ੁਰੂ ਹੋਇਆ ਸੀ। ਰਿਵਿਊ ਦੇ ਨਾਲ ਕੀ ਸੀ ਕਿ ਇੱਕ ਜਿਹੜਾ ਬੈਟਰ ਹੈਲਥ ਤੇ ਸੇਫਟੀ ਡਾਟਾ ਉਹ ਸਾਰਾ ਜਿਹੜਾ ਕੀਤਾ ਜਾਣਾ ਸੀ ਤੇ ਉਹ ਜਿਹੜਾ ਉਹਨੂੰ ਹੁਣ ਈ ਸਕੂਟਰ ਦੇ ਨਾਲ ਜੋੜ ਕੇ ਜਾਂ ਟਰਾਂਸਪੋਰਟੇਸ਼ਨ ਪੂਰਾ ਨੈਟਵਰਕ ਜਿਹੜਾ ਆ ਉਹਨੂੰ ਦੇਖਿਆ ਜਾਣਾ ਸੀ। ਇਹ ਦਸੰਬਰ ਤੇਈ ਦੇ ਵਿੱਚ ਜਿਹੜੀ ਸਾਡੇ ਮਿਨਿਸਟਰੀ ਸੀਗੀ, ਟਰਾਂਸਪੋਰਟੇਸ਼ਨ ਮਿਨਿਸਟਰੀ, ਉਹਨਾਂ ਨੇ ਆਪਣੀ ਸਟੇਟਮੈਂਟ ਦੇ ਵਿੱਚ ਇਹ ਗੱਲ ਦੱਸਿਆ ਸੀ ਕਿ ਸਾਨੂੰ ਫੈਸਲਾ ਕਰਨਾ ਪਊਗਾ, ਕਿਉਂਕਿ ਇਹ ਬਹੁਤ ਪਪੂਲਰ ਹੋ ਰਿਹਾ ਅੱਜ ਕੱਲ੍ਹ ਜਿਹੜੇ ਇਲੈਕਟ੍ਰਿਕ ਕਿੱਕ ਸਕੂਟਰ ਨੇ, ਕਿ ਉਹਨਾਂ ਨੂੰ ਪਰਮਾਨੈਂਟਲੀ ਆਥੋਰਾਈਜ਼ ਕਰਨਾ ਆ ਬੀ ਸੀ ਦੇ ਵਿੱਚ ਜਾਂ ਨਹੀਂ। ਹੁਣ ਕਿਉਂਕਿ ਇਹਦੇ ਲਈ ਡਰਾਈਵਰ ਲਾਇਸੈਂਸ ਨਹੀਂ ਚਾਹੀਦਾ ਆਪਰੇਟ ਕਰਨ ਦੇ ਲਈ, ਪਰ ਇਹਨਾਂ ਨੇ ਇੱਕ ਸੈੱਟ ਸਟੈਂਡਰਡ ਤੇ ਰੂਲਸ ਬਣਾਏ ਆ ਜਿਹਦੇ ਵਿੱਚ ਵੀ ਮਿਨੀਮਮ ਏਜ ਤੁਹਾਡੀ ਸੋਲਾਂ ਸਾਲ ਚਾਹੀਦੀ ਆ, ਹੈਲਮਟ ਤੁਹਾਡੇ ਉੱਤੇ ਜ਼ਰੂਰ ਪਾਇਆ ਹੋਣਾ ਚਾਹੀਦਾ ਤੇ ਜਿਹੜੇ ਜਿਹੜੇ ਕੋਈ ਵੀ ਕਿਸੇ ਤਰ੍ਹਾਂ ਦਾ ਇੰਪੇਅਰਡ ਜਾਂ ਰਿਸਟ੍ਰਿਕਟਡ ਡਰਾਈਵਿੰਗ ਇਹਦੇ ਉੱਤੇ ਨਹੀਂ ਹੋ ਸਕਦੀ। ਰੋਡ ਦੇ ਉੱਤੇ ਸਪੀਡ ਲਿਮਿਟ ਜਿੱਥੇ ਹੈਗੀ ਆ ਪੰਜਾਹ ਤੋਂ ਜ਼ਿਆਦਾ, ਉੱਥੇ ਜਿਹੜੀ ਉਹਨੂੰ ਡੈਜ਼ਿਗਨੇਟਡ ਬਾਈਕ ਲੇਨ ਦੇ ਵਿੱਚ ਹੀ ਕੀਤਾ ਜਾ ਸਕਦਾ। ਜੇ ਤੁਸੀਂ ਅੱਜ ਦਾ ਕੱਲ੍ਹ ਵੀਡੀਓ ਜਿਹੜੀ ਆ ਪਿਛਲੇ ਹਫਤੇ ਵਾਇਰਲ ਹੋਈ ਆ, ਤੁਸੀਂ ਫੜੇ ਜਾਂਦੇ ਹੋ ਕਿ ਤੁਸੀਂ ਫਾਸਟ ਉਹਦੇ ਉੱਤੇ ਜਾ ਰਹੇ ਹੋ ਤੇ ਇੱਕ ਸੌ ਨੌਂ ਡਾਲਰ ਜਿਹੜਾ ਤੁਹਾਨੂੰ ਫਾਈਨ ਹੋਊਗਾ ਤੇ ਬਾਅਦ ਦੇ ਵਿੱਚ ਦੋ ਹਜ਼ਾਰ ਡਾਲਰ ਤੱਕ ਤੁਹਾਨੂੰ ਜੁਰਮਾਨਾ ਕੀਤਾ ਜਾ ਸਕਦਾ। ਸੋ ਇਹ ਜਿਹੜੇ ਰੈਗੂਲੇਸ਼ਨਸ ਨੇ ਲੋਕਲ ਗਵਰਨਮੈਂਟ ਦੇ ਨਾਲ ਇਹ ਚੱਲ ਰਹੇ ਆ। ਇਸ ਵੇਲੇ ਵੀ ਇਹ ਹਰ ਇੱਕ ਥਾਂ ਦੇ ਉੱਤੇ ਅਲਾਊਡ ਨਹੀਂ ਆ ਇਹ ਈ ਬਾਈ ਈ ਸਕੂਟਰ ਜਿਹੜੇ ਚਲਾਉਣੇ। ਈ ਸਕੂਟਰ ਨੂੰ ਚਲਾਉਣਾ ਇਹ ਹਰ ਥਾਂ ਦੇ ਉੱਤੇ ਨਹੀਂ ਅਲਾਊਡ ਕਿ ਤੁਸੀਂ ਹਰ ਥਾਂ ਇਹਨੂੰ ਚਲਾ ਸਕਦੇ ਆ। ਉਹਦੇ ਵਿੱਚ ਕੁਛ ਜਿਹੜੀਆਂ ਕਮਿਊਨਿਟੀਜ਼ ਨੇ, ਉਹਨਾਂ ਕਮਿਊਨਿਟੀਜ਼ ਨੂੰ ਦੱਸਿਆ ਗਿਆ ਕਿ ਤੁਸੀਂ ਇੱਥੇ ਇੱਥੇ ਇਹ ਜਿਹੜੀਆਂ ਇਹਨਾਂ ਇਹਨਾਂ ਥਾਵਾਂ ਦੇ ਉੱਤੇ ਇਹਨੂੰ ਚਲਾ ਸਕਦੇ ਹੋ, ਇਹਦੇ ਤੋਂ ਪਰੇ ਨਹੀਂ ਜਾ ਸਕਦੇ। ਸੋ ਵੈਸੇ ਤੇ ਸਾਰਿਆਂ ਥਾਵਾਂ ਦੇ ਉੱਤੇ ਹੀ ਅਲਾਊਡ ਨਹੀਂ ਆ, ਪਰ ਹਾਈਵੇ ਦੇ ਉੱਤੇ, ਹਾਈਵੇ ਵਨ ਦੇ ਉੱਤੇ ਇਹਨੂੰ ਇੱਦਾਂ ਬਰਨਬੀ ਦੇ ਵਿੱਚ ਚਲਾਉਣਾ ਜਾਂ ਕਿਸੇ ਹੋਰ ਪਾਸੇ ਨੂੰ ਜਾਣਾ, ਇਹ ਸੱਚਮੁੱਚ ਬਹੁਤ ਖਤਰੇ ਵਾਲੀ ਗੱਲ ਆ। ਲੋਕਾਂ ਨੂੰ ਇਹਦੇ ਸੰਬੰਧੀ, ਨਿਯਮਾਂ ਸੰਬੰਧੀ ਅਪਡੇਟ ਰਹਿਣਾ ਚਾਹੀਦਾ ਤਾਂ ਕਿ ਤੁਹਾਡਾ ਜਿਹੜਾ ਨੁਕਸਾਨ ਨਾ ਹੋ ਸਕੇ। ਇਹਦੇ ਨਿਯਮ ਪੜ੍ਹ ਲੈਣੇ ਚਾਹੀਦੇ ਆ ਤੇ ਇਹ ਗੱਲ ਪਤਾ ਹੋਣੀ ਚਾਹੀਦੀ ਹੈ ਕਿ ਹਰ ਥਾਂ ਦੇ ਉੱਤੇ ਇਹ ਬੀ ਸੀ ਦੇ ਵਿੱਚ ਹਜੇ ਅਲਾਉਡ ਨਹੀਂ। ਅਗਲੀ ਗੱਲਬਾਤ ਦੋਸਤੋ ਅਫੋਰਡੇਬਲ ਹਾਊਸਿੰਗ ਬਾਰੇ ਆ। ਫੈਡਰਲ ਸਰਕਾਰ ਇਹਨਾਂ ਨੇ ਛਪੰਜਾ ਪ੍ਰਾਪਰਟੀਆਂ ਜਿਹੜੀਆਂ ਲੱਭੀਆਂ ਆ ਲੌਂਗ ਟਰਮ ਲੀਜ਼ ਦੇ ਉੱਤੇ ਜਿੱਥੇ ਕਿ ਅਫੋਰਡੇਬਲ ਹਾਊਸਿੰਗ ਹੋ ਸਕਦੀ ਆ। ਇਹ ਪ੍ਰਾਪਰਟੀਆਂ ਇਹਦੇ ਵਿੱਚ ਮਿਲਟਰੀ ਬੇਸ ਵੀ ਨੇ ਕੁਛ, ਕੁਛ ਕੈਨੇਡਾ ਪੋਸਟ ਦੀਆਂ ਸਾਈਟਸ ਨੇ ਤੇ ਕੁਛ ਜਿਹੜੀਆਂ ਫੈਡਰਲ ਆਫਿਸ ਬਿਲਡਿੰਗਸ ਨੇ। ਇਹਨਾਂ ਬਿਲਡਿੰਗਸ ਦੇ ਵਿੱਚ ਇਹਨਾਂ ਨੇ ਫੈਸਲਾ ਕੀਤਾ ਕਿ ਇਹਨਾਂ ਨੂੰ ਇਧਰਲੇ ਪਾਸੇ ਕੀਤਾ ਜਾ ਸਕਦਾ। ਗੋਲ ਇਹ ਆ ਕਿ ਜਿਹੜੀ ਲੈਂਡ ਆ ਪਬਲਿਕ ਦੀ, ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਜਾਂ ਜਿਹੜੀ ਹਾਊਸਿੰਗ ਆ ਉਹ ਅਫੋਰਡੇਬਲ ਹੋ ਜਾਵੇ, ਕਿਉਂਕਿ ਘਰਾਂ ਦਾ ਸੰਕਟ ਬਹੁਤ ਵੱਡਾ ਆ ਕੈਨੇਡਾ ਦੇ ਵਿੱਚ ਇਸ ਵੇਲੇ। ਪਿਛਲੇ ਸਮੇਂ ਦੇ ਵਿੱਚ ਕਈ ਯਤਨ ਕੀਤੇ ਗਏ ਆ, ਪ੍ਰੋਵਿੰਸ਼ੀਅਲ ਸਰਕਾਰਾਂ ਆਪਣੇ ਪੱਧਰ ਦੇ ਉੱਤੇ ਯਤਨ ਕਰ ਰਹੀਆਂ। ਇੱਥੇ ਬੀ ਸੀ ਦੇ ਵਿੱਚ ਵੀ ਕੀਤੇ ਸੀ ਸਰਕਾਰ ਨੇ ਵੀ ਅਫੋਰਡੇਬਲ ਹਾਊਸਿੰਗ, ਪਰ ਬਾਅਦ ਦੇ ਵਿੱਚ ਉਹਨਾਂ ਨੇ ਕਿਹਾ ਵੀ ਨਹੀਂ, ਇਹ ਤਾਂ ਅਸਲ 'ਚ ਅਸੀਂ ਹਾਊਸਿੰਗ ਸਪਲਾਈ ਵਧਾਈ ਸੀ। ਜਿਹੜੀਆਂ ਪ੍ਰਾਪਰਟੀਆਂ ਅਠਾਈ ਸ਼ਹਿਰਾਂ ਦੇ ਵਿੱਚ ਦੱਸੀਆਂ ਇਹਨਾਂ ਨੇ, ਸੱਤ ਪ੍ਰੋਵਿੰਸਸ ਦੇ ਵਿੱਚ ਨੇ ਤੇ ਹੋਰ ਇਹ ਕਹਿੰਦੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਐਡ ਕਰ ਦੇਣੀਆਂ। ਜਿਹੜੀਆਂ ਪ੍ਰਾਪਰਟੀਆਂ ਇਹਨਾਂ ਨੇ ਲੱਭ ਲਈਆਂ ਕਿ ਇੱਥੇ ਅਫੋਰਡੇਬਲ ਹਾਊਸਿੰਗ ਹੋ ਸਕਦੀ ਆ। ਜਿਹੜੀਆਂ ਪੰਜ ਪ੍ਰਾਪਰਟੀਆਂ ਆ, ਉਹ ਪਹਿਲਾਂ ਹੀ ਡਿਵੈਲਪਮੈਂਟ ਵਾਲੇ ਫੇਜ਼ ਦੇ ਉੱਤੇ ਜਾ ਰਹੀਆਂ ਆ। ਡਿਵੈਲਪਰ ਜਿਹੜੇ ਨੇ, ਉਹਨਾਂ ਨੂੰ ਇਨਵਾਈਟ ਕੀਤਾ ਜਾ ਰਿਹਾ ਕਿ ਤੁਸੀਂ ਆਪਣੇ ਪ੍ਰਪੋਜ਼ਲ ਦਿਓ ਇੱਥੇ ਡਿਵੈਲਪਮੈਂਟ ਦੇ ਲਈ। ਇਹ ਕੈਲਗਰੀ ਦੇ ਵਿੱਚ ਹੈ ਸਾਈਟ, ਐਡਮਿੰਟਨ, ਟੋਰਾਂਟੋ, ਆਟਵਾ ਤੇ ਮੌਂਟਰੀਅਲ ਦੇ ਵਿੱਚ ਆ। ਹਾਊਸਿੰਗ ਬਹੁਤ ਵੱਡਾ ਫੋਕਸ ਆ ਇਸ ਵੇਲੇ ਸਰਕਾਰ ਦਾ, ਖਾਸ ਤੌਰ ਦੇ ਉੱਤੇ ਜਦੋਂ ਜਿਹੜਾ ਆਹ ਫਾਲ ਸੀਜ਼ਨ ਸ਼ੁਰੂ ਹੋਣਾ ਹੁਣ ਪਾਰਲੀਮੈਂਟ ਦਾ, ਉਸ ਵੇਲੇ ਇਹ ਕਿਉਂਕਿ ਸਵਾਲ ਬਹੁਤ ਹੋਣੇ ਆ, ਘਰਾਂ ਵਾਲੀ ਸਮੱਸਿਆ ਬਹੁਤ ਵੱਡੀ ਹੈ ਕੈਨੇਡਾ ਦੇ ਵਿੱਚ। ਸਰਕਾਰ ਕੋਸ਼ਿਸ਼ ਕਰ ਰਹੀ ਹੈ ਕਿ ਤਿੰਨ ਪੁਆਇੰਟ ਅੱਠ ਸੱਤ ਮਿਲੀਅਨ ਨਵੇਂ ਘਰ ਜਾਂ ਨਵੇਂ ਜਿਹੜੇ ਹਾਊਸਿੰਗ ਯੂਨਿਟ ਆ, ਉਹ ਅਗਲੇ ਸੱਤ ਸਾਲਾਂ ਦੇ ਵਿੱਚ ਬਣ ਜਾਣ, ਤਿੰਨ ਪੁਆਇੰਟ ਅੱਠ ਸੱਤ ਮਿਲੀਅਨ ਯੂਨਿਟਸ। ਕੈਨੇਡਾ ਦੇ ਵਿੱਚ ਹਾਊਸਿੰਗ ਕ੍ਰਾਈਸਿਸ ਆ, ਕੀਮਤਾਂ ਬਹੁਤ ਜ਼ਿਆਦਾ ਆ, ਅਵੇਲੇਬਿਲਟੀ ਹੈ ਨਹੀਂ ਜਾਂ ਬਹੁਤ ਥੋੜ੍ਹੀ ਆ, ਕਿਉਂਕਿ ਜਿਹੜੀ ਇਮੀਗ੍ਰੇਸ਼ਨ ਜ਼ਿਆਦਾ ਹੋ ਗਈ ਆ ਤੇ ਹਾਊਸਿੰਗ ਸਟਾਰਟਸ ਜਿਹੜੇ ਆ ਉਹ ਸਲੋ ਆ, ਘਰ ਉਨੀ ਤੇਜ਼ੀ ਦੇ ਨਾਲ ਬਣਨੇ ਸ਼ੁਰੂ ਵੀ ਨਹੀਂ ਹੋਏ ਤੇ ਬਣ ਵੀ ਨਹੀਂ ਰਹੇ। ਇਹ ਅਨਾਉਂਸਮੈਂਟ ਜਿਹੜੀ ਫੈਡਰਲ ਸਰਕਾਰ ਨੇ ਕੀਤੀ ਆ, ਇਹਨਾਂ ਦਾ ਜਿਹੜਾ ਇੱਕ ਵੱਡਾ ਪਲਾਨ ਆ ਹਾਊਸਿੰਗ ਕ੍ਰਾਈਸਿਸ ਨੂੰ ਐਡਰੈਸ ਕਰਨ ਦਾ ਤੇ ਅਫੋਰਡੇਬਿਲਟੀ ਨੂੰ ਇੰਪਰੂਵ ਕਰਨ ਦਾ, ਉਹਦਾ ਇੱਕ ਹਿੱਸਾ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹ ਕੁਝ ਹੋਰ ਇੱਦਾਂ ਦੀਆਂ ਜਿਹੜੀਆਂ ਅਨਾਉਂਸਮੈਂਟ ਕਰਨਗੇ ਜਿਹਦੇ ਨਾਲ ਕੁਝ ਹੋ ਸਕਦਾ। ਹੁਣ ਇਸ ਪੰਜਾਂ ਪ੍ਰਾਪਰਟੀਆਂ ਦੇ ਉੱਤੇ ਕਿੰਨੇ ਕੁ ਘਰ ਬਣਨਗੇ, ਉਹਦੇ ਨਾਲ ਕਿੰਨੀ ਕੁ ਅਫੋਰਡੇਬਲ ਹਾਊਸਿੰਗ ਹੋਊਗੀ, ਕਿੰਨੇ ਕੁ ਲੋਕ ਇਹਦੇ ਵਿੱਚ ਅਬਜ਼ੌਰਬ ਹੋ ਸਕਦੇ ਆ, ਇਹ ਤਾਂ ਸਮਾਂ ਦੱਸੂਗਾ। ਪਰ ਸਰਕਾਰ ਇਸ ਵੇਲੇ ਖਾਸ ਤੌਰ ਦੇ ਉੱਤੇ ਯਤਨ ਕਰ ਰਹੀ ਹੈ ਵੀ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਹਾਊਸਿੰਗ ਕ੍ਰਾਈਸਿਸ ਆ, ਇਹਨੂੰ ਜਿਹੜਾ ਇੱਥੇ ਰੋਕਿਆ ਜਾ ਸਕੇ। ਅਗਲੀ ਗੱਲਬਾਤ, ਇੱਕ ਸਟੱਡੀ ਸਾਹਮਣੇ ਆਈ ਹੈ ਕੰਮਾਂ ਕਾਰਾਂ ਦੇ ਉੱਤੇ ਤਣਾਅ ਦੇ ਸੰਬੰਧੀ। ਕੈਨੇਡਾ ਦੇ ਵਿੱਚ ਲੋਕ ਜਿਹੜੇ ਕੰਮਕਾਰ ਕਰਦੇ ਆ, ਉਹਨਾਂ ਦੇ ਵਿੱਚ ਕੰਮ ਦੇ ਉੱਤੇ ਬਰਨ ਆਊਟ ਹੋਣ ਵਾਲਿਆਂ ਦੀ ਜਾਂ ਜ਼ਿਆਦਾ ਤਣਾਅ ਦੇ ਵਿੱਚ ਆਉਣ ਵਾਲਿਆਂ ਲੋਕਾਂ ਦੀ ਗਿਣਤੀ ਦੇ ਵਿੱਚ ਵਾਧਾ ਹੋ ਰਿਹਾ, ਕਿ ਤੁਸੀਂ ਮਤਲਬ ਰਿਕਵਰ ਕਰਨ ਦੇ ਲਈ ਲੋਕਾਂ ਨੂੰ ਹੁਣ ਆਫ ਟਾਈਮ ਚਾਹੀਦਾ। ਕੁਝ ਸਿੰਪਟਮਸ ਜਿਹੜੇ ਲੋਕਾਂ, ਮਤਲਬ ਕੰਮ ਤੁਸੀਂ ਕਰ ਰਹੇ ਹੋ ਚਾ ਅੱਠ ਜਿਹੜਾ ਪੰਜ ਦਿਨ ਅੱਠ ਘੰਟੇ, ਪਰ ਕੰਮ ਦੀਆਂ ਹਾਲਤਾਂ ਇੱਦਾਂ ਦੀਆਂ ਨੇ ਕਿ ਤੁਸੀਂ ਮੈਂਟਲੀ ਬਰਨ ਆਊਟ ਹੋ ਜਾਂਦੇ ਆ। ਤੇ ਉਹਦੇ ਸਿੰਪਟਮ ਜਿਹੜੇ ਹੈਗੇ ਆ ਕਿ ਲੋਕਾਂ ਨੂੰ ਸੌਣ ਦੇ ਵਿੱਚ ਦਿੱਕਤ ਆ ਰਹੀ ਆ, ਬਹੁਤ ਜ਼ਿਆਦਾ ਥਕਾਵਟ ਮਹਿਸੂਸ ਹੋ ਰਹੀ ਆ ਤੇ ਆਪਣੇ ਕੰਮਕਾਰ ਉਹਨਾਂ ਦੇ ਪੂਰੇ ਨਹੀਂ ਹੋ ਰਹੇ। ਇਹ ਨਿਸ਼ਾਨੀ ਆ ਕਿ ਇਹ ਬੰਦਾ ਬਰਨ ਆਊਟ ਦਾ ਸ਼ਿਕਾਰ ਹੋ ਚੁੱਕਿਆ, ਜਿਹਨੂੰ ਕਿ ਕੰਮ ਦੇ ਵਿੱਚੋਂ ਉਹ ਬਹੁਤ ਜ਼ਿਆਦਾ ਉਹਦਾ ਜਾਣੀ ਕਹਿ ਲਓ ਕਿ ਸਾਰੀ ਐਨਰਜੀ ਜਿਹੜੀ ਉੱਧਰਲੇ ਪਾਸੇ ਲੱਗ ਰਹੀ ਹੈ। ਹੁਣ ਇਹ ਬਰਨਆਊਟ ਪ੍ਰੀਵੈਂਸ਼ਨ ਦੇ ਉੱਤੇ ਕੀਤੀ ਜਾ ਰਹੀ ਆ, ਔਰ ਇਸ ਵੇਲੇ ਕੈਨੇਡਾ ਦੇ ਵਿੱਚ ਜਿਹੜੇ ਇੱਕ ਨਵਾਂ ਕੰਮ ਕਹਿ ਲਓ ਜਾਂ ਪੁਰਾਣਾ ਕਹਿ ਲਓ, ਜਿਹੜਾ ਪਪੂਲਰ ਹੁਣ ਜ਼ਿਆਦਾ ਹੋ ਰਿਹਾ, ਉਹਨੂੰ ਕਿਹਾ ਜਾ ਰਿਹਾ ਕਿ burnout prevention and recovery coach.
ਜਿੱਦਾਂ ਕਾਉਂਸਲਰ ਹੁੰਦੇ ਆ, ਐਸੇ ਤਰੀਕੇ ਦੇ ਨਾਲ burnout prevention and recovery coaches ਨੇ। ਉਹਨਾਂ ਦਾ ਟ੍ਰੈਂਡ ਕੈਨੇਡਾ ਦੇ ਵਿੱਚ ਇਸ ਵੇਲੇ ਬਹੁਤ ਜ਼ਿਆਦਾ ਵੱਧ ਰਿਹਾ। ਬਰਨਆਊਟ ਕੋਚਿਸ ਜਿਹੜੇ ਆ, ਆਮ ਤੌਰ ਦੇ ਉੱਤੇ ਕੋਈ ਲਾਇਸੈਂਸਡ ਨਹੀਂ ਥੈਰੇਪਿਸਟ ਨਹੀਂ ਹੁੰਦੇ, ਪਰ ਉਹਨਾਂ ਦੀ ਸਰਟੀਫਿਕੇਸ਼ਨ ਹੁੰਦੀ ਆ ਜਾਂ ਕੁਝ ਟ੍ਰੇਨਿੰਗ ਹੁੰਦੀ ਆ ਸਟ੍ਰੈਸ ਮੈਨੇਜਮੈਂਟ ਦੇ ਵਿੱਚ। ਉਹ ਲੋਕ ਇਧਰਲੇ ਪਾਸੇ ਵੱਡੀ ਗਿਣਤੀ ਦੇ ਵਿੱਚ ਆ ਰਹੇ ਆ। ਵੀਹ ਸੌ ਤੇਈ ਦੇ ਵਿੱਚ ਇੱਕ ਸਰਵੇ ਹੋਇਆ ਸੀ, ਉਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਬਤਾਲੀ ਪਰਸੈਂਟ ਜਿਹੜੇ ਕੈਨੇਡੀਅਨ ਪ੍ਰੋਫੈਸ਼ਨਲਸ ਨੇ ਉਹ ਬਰਨਡ ਆਊਟ ਫੀਲ ਕਰਦੇ ਆ ਤੇ ਛੱਤੀ ਪਰਸੈਂਟ ਜਿਹੜੇ ਆ ਇਹ ਪਿਛਲੇ ਸਾਲ ਨਾਲੋਂ ਜ਼ਿਆਦਾ ਇਸ ਚੀਜ਼ ਨੂੰ ਮਹਿਸੂਸ ਕਰ ਰਹੇ ਆ। ਜਿਹੜੇ ਫੈਕਟਰਸ ਨੇ ਬਹੁਤ ਸਾਰੇ ਕਿ ਆਫਿਸ ਨੂੰ ਕੋਵਿਡ ਤੋਂ ਬਾਅਦ ਆਹ ਪੋਸਟ ਕੋਵਿਡ ਉਸ ਵੇਲੇ ਆਉਣਾ, ਜਾਂ ਜਿਹੜੀ ਲੋਕਾਂ ਦੇ ਉੱਤੇ ਆਰਥਿਕ ਬੋਝ ਆ, ਇੱਕ ਇਕਨੋਮਿਕ ਪ੍ਰੈਸ਼ਰ ਪਿਆ ਲੋਕਾਂ ਦੇ ਉੱਤੇ, ਇਹਨਾਂ ਸਾਰਿਆਂ ਨੇ ਬਰਨਆਊਟ ਰੇਟ ਵਧਾਉਣ ਦੇ ਵਿੱਚ ਆਪਣਾ ਆਪਣਾ ਯੋਗਦਾਨ ਪਾਇਆ। ਬਰਨਆਊਟ ਅਸਲ 'ਚ ਹੈ ਕੀ? ਇਹਨੂੰ ਵਰਲਡ ਹੈਲਥ ਆਰਗੇਨਾਈਜੇਸ਼ਨ ਵੀ ਇਸ ਵੇਲੇ ਰੈਕੋਗਨਾਈਜ਼ ਕਰ ਰਹੀ ਹੈ ਕਿ ਜਿਹੜੀ ਕ੍ਰੋਨਿਕ ਵਰਕ ਪਲੇਸ ਸਟ੍ਰੈਸ ਆ, ਲਗਾਤਾਰ ਤੁਹਾਨੂੰ ਇੱਕ ਸਟ੍ਰੈਸ ਰਹਿੰਦੀ ਆ, ਇਹ ਮੈਡੀਕਲ ਕੰਡੀਸ਼ਨ ਨਹੀਂ ਆ। ਇਹਨੂੰ ਇਹ ਕਹਿ ਰਹੇ ਆ ਕਿ ਇਹ ਮੈਡੀਕਲ ਕੰਡੀਸ਼ਨ ਨਹੀਂ ਆ। ਜਿਹੜੇ ਬਰਨਆਊਟ ਕੋਚਿਸ ਨੇ ਉਹ ਬਹੁਤ ਸਾਰੀਆਂ ਟੈਕਨੀਕਸ ਦੱਸ ਰਹੇ ਆ ਲੋਕਾਂ ਨੂੰ ਸਲੀਪ ਇੰਪਰੂਵਮੈਂਟ ਵਾਸਤੇ, ਲਾਈਫ ਸਟਾਈਲ ਚੇਂਜ ਵਾਸਤੇ, ਤਾਂ ਕਿ ਜਿਹੜੇ ਕਲਾਇੰਟ ਨੇ ਉਹ ਜਲਦੀ ਰਿਕਵਰ ਹੋ ਸਕਣ। ਇਸ ਵੇਲੇ ਕੰਸਰਨ ਇਹ ਵੀ ਆ ਕਿ ਜਿਹੜੀ ਅਨਰੈਗੂਲੇਟਡ ਨੇਚਰ ਆ ਇਸ ਇੰਡਸਟਰੀ ਦੀ, ਉਹ ਇੱਕ ਵੱਡੀ ਸਮੱਸਿਆ ਆ। ਹੁਣ ਕੰਮ ਤੇ ਤਾਂ ਸਾਰੇ ਹੀ ਅੱਕੇ ਹੁੰਦੇ, ਕੰਮ ਕਰਕੇ ਤਾਂ ਵੈਸੇ ਕੋਈ ਵੀ ਨਹੀਂ ਖੁਸ਼ ਹੁੰਦਾ ਵੀ ਹਰ ਇੱਕ ਬੰਦੇ ਨੂੰ ਲੱਗਦਾ ਮੈਂ ਨਾ ਕਰਾਂ, ਪਰ ਇਹ ਇਸ ਚੀਜ਼ ਦਾ ਫਾਇਦਾ ਵੀ ਉਠਾ ਸਕਦੇ ਆ ਜਿਹੜੇ ਇਹ ਕੋਚਿਸ ਨੇ, ਕਿਉਂਕਿ ਰੈਗੂਲੇਟਡ ਨਹੀਂ ਆ। ਜਾਂ ਤਾਂ ਹੋਵੇ ਵੀ ਫਲਾਣਾ ਕੋਚ ਇਹਦੇ ਅੰਡਰ ਆਉਂਦਾ ਆ ਤੇ ਆ ਇਦਾਂ ਆ, ਕਿਉਂਕਿ ਇਹਨਾਂ ਦੀ ਅਨਰੈਗੂਲੇਟਡ ਨੇਚਰ ਆ, ਇਸ ਕਰਕੇ ਇਹ ਜਿਹੜੀ ਇਹ ਇੰਡਸਟਰੀ ਆ ਇੱਕ ਪੂਰੀ ਦੀ ਪੂਰੀ, ਜਿਹੜੀ ਤੁਹਾਨੂੰ ਕਹਿੰਦੀ ਆ ਕਿ ਅਸੀਂ ਤੁਹਾਨੂੰ ਬਰਨਆਊਟ ਨੂੰ ਠੀਕ ਠਾਕ ਕਰ ਦਾਂਗੇ, ਉਹ ਵੀ ਮਤਲਬ ਇੱਕ ਤਰੀਕੇ ਦੇ ਨਾਲ ਸਮੱਸਿਆ ਬਣ ਸਕਦੀ ਆ। ਹੁਣ ਜਿਹੜੀ ਪੋਸੀਬਲ ਇਹ ਕਿਹਾ ਜਾ ਰਿਹਾ ਕਿ ਰਿਕਵਰੀ ਇਹਦੇ ਤੋਂ ਪੋਸੀਬਲ ਆ, ਪਰ ਇਹਨੂੰ ਟਾਈਮ ਚਾਹੀਦਾ, ਐਫਰਟ ਚਾਹੀਦੇ ਆ ਤੇ ਤੁਹਾਨੂੰ ਆਪਣੇ ਜੀਵਨ ਦੇ ਵਿੱਚ ਕੁਝ ਮਹੱਤਵਪੂਰਨ ਤਬਦੀਲੀਆਂ ਕਰਨੀਆਂ ਪੈਣਗੀਆਂ, ਤਾਂ ਤੁਸੀਂ ਇਹਦੇ ਵਿੱਚੋਂ ਬਾਹਰ ਨਿਕਲ ਸਕਦੇ ਆ। ਕੰਮ ਕਿੰਨਾ ਕੁ ਇਨਸਾਨ ਨੂੰ ਕਰਨਾ ਚਾਹੀਦਾ, ਕਿੰਨਾ ਕੁ ਚਿਰ ਵਿਹਲੇ ਰਹਿਣਾ ਚਾਹੀਦਾ, ਦੁਨੀਆ ਦੇ ਵਿੱਚ ਬਹੁਤ ਵੱਡੇ ਡਿਬੇਟ ਦਾ ਇਸ਼ੂ ਆ। ਕੁਛ ਸਰਕਾਰਾਂ ਇਹ ਕਹਿੰਦੀਆਂ ਜਾਂ ਕੁਛ ਨੇਸ਼ਨਸ ਇਹ ਕਹਿੰਦੀਆਂ ਕਿ ਕੰਮ ਚਾਰ ਦਿਨ ਤੇ ਅੱਠ ਘੰਟੇ ਹੋਣਾ ਚਾਹੀਦਾ, ਬਾਕੀ ਟਾਈਮ ਬੰਦਾ ਵਿਹਲਾ ਰਵੇ। ਕੁਛ ਕਹਿੰਦੇ ਆ ਕੰਮ ਜ਼ਿਆਦਾ ਹੋਣਾ ਚਾਹੀਦਾ। ਰਿਸਰਚਸ ਚੱਲ ਰਹੀਆਂ ਇੱਥੇ ਕੈਨੇਡਾ ਦੇ ਵਿੱਚ ਵੀ, ਇਹ ਪਾਇਲਟ ਪ੍ਰੋਜੈਕਟ ਪਿਛਲੇ ਸਮੇਂ ਦੇ ਵਿੱਚ ਚੱਲਿਆ ਕਿ ਕੰਮ ਸਿਰਫ ਚਾਰ ਦਿਨ ਹੋਣਾ ਚਾਹੀਦਾ। ਵੱਖਰੀਆਂ ਵੱਖਰੀਆਂ ਤਬਦੀਲੀਆਂ ਇਸ ਮਾਮਲੇ ਦੇ ਉੱਤੇ ਸਮੇਂ-ਸਮੇਂ ਤੇ ਆਉਂਦੀਆਂ ਰਹਿੰਦੀਆਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।